ਹਾਂਜੀ, ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ ਐਨ ਆਰ ਆਈ ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਅੱਜ ਦੀ ਵੀਡੀਓ ਕਰਦੇ ਆ ਸਟਾਰਟ ਬਾਬਿਓ। ਤੇ Kabootar ਕਬਾਤਰ ਕੱਢ ਲਏ ਆ ਸਾਰੇ ਹੀ, ਠੀਕ ਆ। ਤੇ ਇਹਨਾਂ ਨੂੰ ਲੱਗੇ ਆ ਹੁਣ ਕੱਢਣ। ਪਾਣੀ ਪ- ਪਲਟੀ ਪੁਲਟੀ ਮਰਾਈ ਸੀ ਕਬੂਤਰਾਂ ਦੀ, ਤੇ ਪਲਟੀ ਮਰਾ ਕੇ ਤੇ ਕੱਢਦੇ ਆ ਇਹਨਾਂ ਨੂੰ ਵੀ, ਹਨਾ। ਸਾਰਿਆਂ ਦੀ ਪਲਟੀ ਪੁਲਟੀ ਮਰਾਤੀ ਆ, ਪਾਣੀ ਪੂਣੀ ਦਿੱਤਾ ਸੀ। ਓਹੋ, ਉਹ ਕੋਲੀ 'ਚ ਦਹੀਂ ਰੱਖਿਆ ਤੇ ਉੱਥੇ ਹੀ ਲਿਬੜੀ ਜਾਂਦਾ। ਬਾਕੀ ਜਿਹੜੀ ਆਪਾਂ ਕਬੂਤਰੀ ਕੱਲ ਜਿੱਤੀ ਆਪਣੀ, ਉਹ ਆ ਬੈਠੀ ਆ ਕਬੂਤਰੀ। ਚਲੋ ਪਿੱਛੇ ਹੋ ਸਾਰੀ, ਦਹੀਂ ਖਿਲਾਰਤਾ ਸਾਰਿਆਂ ਨੇ। ਆ ਜਾਓ ਅਜੇ ਰਾਣੀਏ। ਬਿਲਕੁਲ ਸੈੱਟ ਬੈਠੀ ਸੀ ਇਕੱਲੇ ਹੀ, ਭਾਵੇਂ ਅੱਜ ਫੇਰ ਡਾ ਲਓ ਇਹਨੂੰ, ਕੋਈ ਚੱਕਰ ਨਹੀਂ ਆ ਕਬੂਤਰੀ ਨੂੰ। ਕੱਲ ਗਿਰੀਆਂ ਵੀ ਦਿੱਤੀਆਂ ਆ ਕੇ ਇਹਨੂੰ, ਸੱਤ ਅੱਠ ਗਿਰੀਆਂ ਦਿੱਤੀਆਂ, ਐ ਖਿੱਚ ਗਈ, ਇੱਕ ਅੱਧੀ ਗਿਰੀ ਹੋਣੀ ਆ। ਤੇ ਸ਼ਾਮਾਂ ਨੂੰ ਦਿੱਤੀਆਂ ਸੀ ਤੇ ਹਨੇਰੇ ਪਿਆਂ ਦਿੱਤੀਆਂ ਸੀ, ਨੌ ਕੁ ਵਜੇ, ਨੌ ਦਸ ਵਜੇ, ਜਦੋਂ ਪਾਣੀ ਪੂਣੀ ਆਪਦਾ ਤੋੜ ਕੇ ਸੈੱਟ ਹੋ ਗਈ ਸੀ ਐਨ ਚੰਗੀ ਤਰ੍ਹਾਂ। ਮਤਲਬ ਹੈ ਨਹੀਂ ਸੀ ਇਹਨੂੰ ਕੁਛ ਵੀ ਨਹੀਂ ਪ੍ਰੋਬਲਮ ਸੀ। ਇਹਨੇ ਬੈਠੋ ਤੇ ਮਾਰਤੀ ਸੀ ਬਹਿੰਦੇ ਸਾਰੀ ਨਾ, ਜਦੋਂ ਬੈਠੀ ਆ ਛਤਰੀ ਦੇ ਨਾਲੇ ਹੀ ਬਿੱਠ ਮਾਰਤੀ ਸੀ ਇਹਨੇ। ਬਾਅਦ ਚ ਦੋ ਤਿੰਨ ਬਿੱਠਾਂ ਮਾਰਤੀਆਂ ਜਦ ਤਾਈਂ ਪਿੰਜਰੇ 'ਚ ਪਾਉਣ ਤੋਂ ਪਹਿਲਾਂ ਪਹਿਲਾਂ। ਤੇ ਆਹ Kabootar ਸਾਰੇ ਬਾਬੇ ਪਲਟੀ ਮਰਾ ਲਏ ਤੇ ਕਬੂਤਰੀਆਂ ਬਾਹਰ ਕੱਢਤੀਆਂ ਮੈਂ ਤਿੰਨ ਚਾਰ, ਤੇ ਉਹ ਵੀ ਛੱਡ ਦਈਏ ਹਨਾ। ਲੋ ਵੀ ਬਾਬੇ, ਰੰਗ ਦਾ ਕੰਮ ਪਹੁੰਚ ਗਿਆ ਲਾਗੇ ਛਾਗੇ ਸਾਰਾ। ਇਹਨਾਂ ਨੇ ਇੱਧਰੋਂ ਛਿੱਲ ਛੁੱਲ ਲਿਆ ਆ, ਉਹ ਕੰਧ ਰਹਿ ਗਈ ਤੇ ਉਹ ਵੀ ਛਿੱਲ ਦੇਣੀ ਇਹਨਾਂ ਨੇ ਮਿੰਟੋ ਮਿੰਟੀ। ਲੋ ਵੀ ਬਾਬੇ, ਟਾਈਮ ਹੋ ਗਿਆ ਬਾਰਾਂ ਦੇ ਲਗਭਗ ਦਾ, ਸਾਢੇ ਕੁ ਗਿਆਰਾਂ ਚਾਲੀ ਚੁਲੀ ਹੋ ਗਏ ਹਨਾ, ਗਿਆਰਾਂ ਚਾਲੀ ਪੰਤਾਲੀ ਇੱਦਾਂ। ਤੇ ਆਹ Kabootar ਆਪਣੇ ਬਹਿ ਗਏ ਆ, ਇੱਕ ਕਬੂਤਰੀ ਬੈਠੀ ਝਾਲਰਾਂ ਵਾਲੀ, ਤਿੰਨ Kabootar ਆਹ ਬੈਠੇ ਆ, ਤੇ ਬਾਕੀ Kabootar ਉੱਡਦੇ ਆ। ਅੱਜ ਹਵਾ ਵੀ ਦਸ ਚੱਲਦੀ, ਪਰ ਗਰਮ ਹਵਾ ਚੱਲਣ ਡਈ, ਹੁਮਸ ਬਹੁਤ ਆ ਤੇ ਬੁਰਾ ਹਾਲ ਹੋਇਆ ਪਿਆ। ਇੱਕ ਤਾਂ ਕੱਲ੍ਹ ਦਾ ਹੀ ਗਰਮੀ 'ਚ ਸੜੇ ਪਏ ਆ। ਕੱਲ੍ਹ ਕਿੱਦਾਂ ਕੀ ਕਰਦਾ?
ਬਾਹਰ ਤੋਂ।
Kabootar ਦੇਦਾ ਹੈ ਗਾਣਾ ਓਏ, ਧੁੱਪ ਤੇ ਗਾਣਾ ਇੱਥੇ ਜਿੱਦਾਂ ਗਰਮੀ 'ਚ ਸੜਦੇ ਆ ਹੈਂ, ਧੁੱਪ ਤੇ ਗਾਣਾ ਛੱਡ ਦੇ ਓਏ।
ਹੂੰ, ਹੋਰ ਧੁੱਪ ਤਾਂ ਬਹੁਤ ਆ, ਧੁੱਪ ਤੇ ਬਣਾਉਣਾ ਪੈਣਾ। ਨੀਟੂ ਸ਼ਟਰ ਵਾਲੇ ਵਾਂਗੂ ਥੋੜੀ ਵੀ ਸਕਿੰਟ 'ਚ ਹੀ ਗਾਣਾ ਤਿਆਰ।
ਮਹਾਰਾਜ, ਪੰਜ ਸੌ ਹਜ਼ਾਰ ਗਾਣਾ ਦੇਖੋ ਆਨਲਾਈਨ ਹੁੰਦਾ ਪਿਆ ਉਦਾਂ ਹੀ ਔਨ the ਸਪੌਟ ਹੈ।
ਉਹ ਕਿਹੜਾ ਚੱਲਣਾ, ਉਹ ਕਿਹੜਾ ਚੱਲਣਾ।
ਆਹੋ, ਚਾੜੇ ਹੁੰਦੇ ਆ ਤੇ ਔਨ the spot ਮੇਰੇ ਕੋਲ ਜਿਹੜਾ ਮਰਜ਼ੀ ਗਾਣਾ ਲਾਓ।
ਉਹ ਤਾਂ ਕਹਿੰਦਾ ਨਾਂ ਤੇ ਗਾਣਾ ਬਣਾਉਣਾ ਆਪਾਂ, ਗੋਪੀ ਮਾਲਕਪੁਰ ਦੇ ਨਾਂ ਤੇ ਗਾਣਾ ਬਣਾਉਣਾ। ਅੱਜ ਧੁੱਪ ਬਾਵੀ ਆ,
ਗਰਮੀ ਤੇ ਗਾ ਦੇ,
ਗਰਮੀ ਤਾਂ ਬਹੁਤ ਆ।
ਗਰਮੀ ਤੇ ਗਾਣਾ ਤੇ ਹਾਏ ਗਰਮੀ,
ਹਾਏ ਗਰਮੀ, ਗਰਮੀ ਪਏ ਵੈਰ ਮੱਚੇ ਪਏ ਆ ਗਰਮੀ 'ਚ।
ਬਹੁਤ ਗਰਮੀ ਆ ਵੀ, ਧੁੱਪ ਸਿਰਾ ਕਰਾਇਆ ਪਿਆ, ਧੰਨ ਜਿਗਰਾ ਜਾਨਵਰਾਂ ਦਾ। ਤੇ ਕਬੂਤਰੀ ਨੂੰ ਬਾਬੇ ਆਪਾਂ ਦੂਜਾ ਕਰ ਦਈਏ, ਉਹਨੂੰ ਦਹੀਂ ਦਈਏ ਪਹਿਲਾਂ, ਫੇਰ ਉਹਨੂੰ ਬਦਾਮ ਪਾ ਦਾਂਗੇ ਇੱਕ ਵਾਰੀ ਹਨਾ, ਰੈਡੀ ਫੈਡੀ ਜੀ ਹੋ ਜੂਗੀ ਤੇ ਕਬੂਤਰੀ ਬਾਜੀ ਛੱਡਣ ਜੋਗੀ ਫੇਰ ਕਰ ਲਈਏ। ਉਹਦਾ ਤਾਂ ਸਹੀ ਆ, ਉਹ ਕੋਈ ਜ਼ੋਰ ਜ਼ੋਰ ਨਹੀਂ ਲਾਇਆ ਸੀ, ਕਬੂਤਰੀ ਐਨ ਤੰਦਰੁਸਤ ਬੈਠੀ ਸੀ। ਹਜੇ ਭਾਵੇਂ ਘੰਟਾ ਹੋਰ ਉੱਡ ਜਾਂਦੀ ਜੇ Kabootar ਖੜੇ ਰਹਿੰਦੇ ਤਾਂ। ਕੱਲੀ ਰਹਿ ਗਈ ਸੀਗੀ ਜਿੱਦਾਂ, ਤੇ ਉਹ Kabootar ਨੀਵੇਂ ਆ ਗਏ, ਨੀਵੇਂ ਆ ਗਏ ਸੀ ਤੇ ਕੱਲੀ ਰਹਿ ਕੇ। ਤੇ ਪਹਿਲਾਂ ਤਿੰਨਾਂ ਨੇ ਜੁੱਟ ਬਣਾਇਆ ਸੀ, ਉਹ ਪਿੰਡ 'ਚ ਜਾਂਦੇ ਸੀ, ਇਕੱਠੇ ਹੀ ਆ ਜਾਂਦੇ ਸੀ, ਜਾਂਦੇ ਸੀ। ਉਹ ਉਹਦੇ ਕੱਲਾ ਕੱਲਾ ਹੋ ਕੇ ਆ ਗਿਆ ਤੇ ਇਹ ਰਹਿ ਗਈ ਉੱਥੇ ਹੀ।
ਇਹ ਅਸੀਂ ਚਲੋ ਬਥੇਰਾ ਰੌਲਾ ਪਾਇਆ ਵੀ ਉਹ ਆਉਂਦੀ ਆਉਂਦੀ ਆਉਂਦੀ, ਚਲੋ ਟਾਈਮ ਤੇ ਪ੍ਰਬੰਧ ਤਾਂ ਰਹਿਣਾ ਹੀ ਪੈਣਾ ਨਾ, ਜਿਹੜਾ ਲੱਗਾ ਸੀਗਾ ਦਸ ਬਾਰਾਂ ਮਿੰਟ ਦਾ ਟਾਈਮ ਤੇ ਉਹਦੇ ਵਿੱਚ ਨਹੀਂ ਆਈ। ਤੇ ਜਦੋਂ ਬਸ ਉਹ ਟਾਈਮ ਕੱਟਿਆ ਗਿਆ, ਉਹ ਵੀ Kabootar ਬਹਿ ਗਏ, ਮਗਰੋਂ ਆ ਵੀ ਗਈ ਇਹ। ਆਂਦੀ ਕੋਈ ਇਹ ਵੀ ਮਤਲਬ ਇਹ ਨਹੀਂ ਕਿ ਬਹੁਤ ਘੰਟਾ ਵੱਧ ਉੜੀ ਆਂਦੀ, ਇਹ ਵੀ ਨਾਲ ਹੀ ਬਹਿ ਗਈ ਉਹਨਾਂ ਦੇ ਮਗਰੋਂ ਪੰਜ ਸੱਤ ਮਿੰਟ ਦਸ ਮਿੰਟ ਵੱਧ ਉੜੀ ਹੋਊਗੀ। ਤੇ ਉੱਡੀ ਬਹੁਤ ਚੰਗੀ, ਪਰ ਇੱਕ ਮਿੰਟ ਵੀ ਕਬੂਤਰੀ ਨੇ ਪੱਲ ਮੰਦਾ ਪੱਲਾ ਮੰਦਾ ਨਹੀਂ ਮਾਰਿਆ। ਨਾਲ ਦੇ ਪਿੰਡ ਜਦੋਂ ਗਏ ਆ, ਉੱਥੇ ਵੀ ਕਾਲੂ ਐਂ ਵੜਦੀ ਫਿਰਦੀ ਸੀ ਦੇਖ ਉਦੋਂ, ਉਹ ਦੇ ਲਾ ਉਦੋਂ ਵੀ ਥਾਪੇ ਬਸ ਉਹੀ ਉਦੋਂ ਪਿੱਪਲ ਤੇ ਨਹੀਂ ਉੱਥੇ ਬੈਠੀ।
ਹੂੰ, ਸਿਰਾ ਕੀਤਾ, ਥਾਪੇ ਮਾਰਦੀ ਫਿਰਦੀ ਸੀ। ਗਰਮੀ ਵੀ ਹੈ ਨਾ ਇੰਨੀ ਸੀਗੀ, ਏਦਾਂ ਹੱਥ ਲਾ ਕੇ ਪਲਾਸਟਰ ਨੂੰ ਖੜਦੇ ਸੀ ਹੱਥ ਐਨ ਏਦਾਂ ਲੱਗਦਾ ਲੂਹ ਹੋ ਗਿਆ, ਰੋਟੀ ਪੱਕਣ ਵਾਲਾ ਕੰਮ ਸੀ।
ਹਾਂ, ਬਹੁਤ ਗਰਮੀ ਸੀ ਕੱਲ੍ਹ ਪਰਸੋਂ ਦੀ ਗਰਮੀ 'ਚ।
ਹੂੰ, ਬੋਤਲ ਕੇ।
ਤੇ ਉਹ ਵੀ ਜਦੋਂ ਕਾਲੂ ਉਹੀ ਚੱਕਰ ਪਿਆ ਨਾ ਆ ਕੇ ਵੀ ਜਾਂ ਪਿੱਪਲ ਤੇ ਤਾਂ ਦਰਖਤਾਂ ਤੇ ਜ਼ਿਆਦਾ ਜਾਂਦੀ ਸੀ। ਉਦੋਂ ਜਦੋਂ ਤੁਹਾਡੇ ਪਿੰਡ ਗਈ ਆ ਇਹ, ਉਦੋਂ ਦਰਖਤਾਂ ਤੇ ਬੈਠੇ ਰਾਤ ਨੂੰ,
ਹੂੰ, ਰਾਤ ਨੂੰ ਅੱਠ ਵਜੇ ਬੈਠੀ ਸੀ ਉਦਣ ਵੀ।
ਹਾਂ ਅੱਠ ਸਾਢੇ ਅੱਠ ਵਜੇ ਬੈਠੀ ਆ।
ਹੂੰ।
ਤੇ ਉਦੋਂ ਵੀ ਸਪੇਦੇ ਕੋਈ ਦਰਖਤਾਂ ਜਿਆਦਾ ਚੜੀ ਸੀ, ਉਹਦੇ ਚੱਕਰ 'ਚ ਉਹ ਸਪੇਦਿਆਂ ਦੇ ਘੁੰਮੀ ਜਾਂਦੀ ਸੀ ਫੇਰ ਦੁਬਾਰਾ ਵੀ ਮੈਂ ਘਰ ਭੁੱਲ ਗਈ ਆ ਤੇ ਹੁਣ ਫੇਰ ਸਪੇਦੇ, ਕਿਉਂਕਿ ਜਾਂ ਤਾਂ ਪੰਜ ਸੱਤ ਡਾਰਾਂ ਹੋਈਆਂ ਹੁੰਦੀਆਂ ਨਾ ਫੇਰ ਹੋਰ ਜਾਣਾ ਸੀ।
ਹਾਂ,
ਇੱਕ ਤਾਂ ਡਾਰ ਕਰਾਈ, ਉਦੋਂ ਬਾਅਦ ਆਪਾਂ ਇੱਕ ਕਿ ਦੋ ਜਾ ਕੇ ਬਾਜੀ ਛੱਡਤੀ ਆ।
ਇਹ ਤਾਂ ਹੈ।
ਉਹ ਆਦਤਾਂ ਭੁੱਲੀਆਂ ਨਹੀਂ ਸੀ ਇਹਨੂੰ।
ਹੂੰ, ਪਰ ਫੇਰ ਵੀ ਸਿਰਾ ਕਰ ਗਈ।
ਨਹੀਂ ਨਹੀਂ ਬਹੁਤ ਸੋਹਣੀ ਉੱਡੀ ਯਾਰ, ਇਹਨੇ ਪਹਿਲਾ ਹੀ ਨੰਬਰ ਲੈ ਜਾਣਾ ਸੀ ਜੇ ਨਾ ਜਾਂਦੀ ਤਾਂ, ਜਾਣ ਕਰਕੇ ਕੰਮ ਖਰਾਬ ਕਰ ਗਈ ਆਪਣਾ, ਟਾਈਮ ਘਟਾ ਗਈ ਆਪ ਹੀ।
ਹੂੰ। ਸਾ- ਜਿਹੜੇ ਜਿੱਤੇ ਉਹ ਵੀ ਚਲ ਗਏ ਸੀਗੇ, ਉਹਨਾਂ ਚੋਂ ਇੱਕ ਆਇਆ, ਇੱਕ ਆਪਣੀ ਆਈ ਆ ਬਸ।
ਹਾਂ, ਉਹ ਇੱਕ ਉਹ ਵੀ ਆਂਦਾ ਹੀ ਬਹਿ ਗਿਆ, ਉਹ ਵੀ ਆਂਦਾ ਹੀ ਬਹਿ ਗਿਆ।
ਹੂੰ।
ਇਹ ਤਾਂ ਆਉਂਦੀ ਸੀ, ਮੁੜੀ ਜਾਂਦੀ ਸੀ, ਦੀਦੀ ਵੀ ਸੀਗੀ ਵੀ ਸਾਨੂੰ, ਪਰ ਮੁੜੀ ਜਾਂਦੀ ਸੀ ਪਿੱਛੇ ਨੂੰ ਹੀ।
ਪਰ ਉੱਡਦੇ ਹੀ ਖੂੰਜੇ ਸੀ ਪਿੰਡ ਦੇ, ਜੇ ਪੱਧਰੇ ਉੱਡਦੀ ਫੇਰ ਪਹਿਲਾ ਨੰਬਰ ਇਹਦਾ ਸੀ।
ਹਾਂ, ਪਿੰਡ ਦੇ ਖੂਹ ਫੇਰ ਲੈ ਜਾਣਾ ਸੀ ਇਹਨੇ ਉਦੋਂ ਆ ਕੇ, ਫੇਰ ਲੈ ਗਏ।
ਹੂੰ, ਕਿਉਂਕਿ ਜਦੋਂ ਬਾਜੀ ਨਿਬੜ ਗਈ ਪੰਦਰਾਂ ਦਸ ਮਿੰਟ ਤਾਂ ਉੱਥੇ ਹੀ ਉੱਡਦੀ ਰਹੀ ਆ ਖੂੰਜੇ ਤੇ ਹੀ।
ਹਾਂ, ਉੱਥੇ ਹੀ ਉੜੀ ਗਈ ਨਾ, ਜਾਂ ਤੈਨੂੰ ਉਹ ਵਹਿੰਦੇ ਫਿਰਦੇ ਸੀ।
ਹੂੰ। ਤੁਹਾਡੇ ਵੀ ਸੀ ਪਰ ਉਹਨੇ ਮੰਨਿਆ ਨਹੀਂ, ਰੰਗ ਨਹੀਂ ਕਲੀਅਰ ਹੁੰਦਾ ਪਿਆ ਹੈਗਾ। ਉੱਥੇ ਕੀ ਗੇੜੇ ਦਿੰਦੀ ਸੀ ਜਦੋਂ ਤੁਸੀਂ ਗਏ ਉੱਥੇ ਉੱਡਦੇ ਸੀਗੇ, ਜਿਹੜੇ ਬਾਜੀ ਜਿੱਤੇ ਉਹ ਵੀ ਬਹਿ ਗਏ।
ਹਾਂ, ਦ- ਦਰਖਤਾਂ ਤੇ ਖੜ ਗਈ ਨਾ ਉਹ। ਆਪਾਂ ਤਾਂ ਬੰਦੇ ਨਾਲ ਹੀ ਲੜ ਪਏ ਕਿਤੇ ਜਾ ਕੇ, ਉਹ ਮੈਨੂੰ ਝੂਠੇ ਕਹਿ ਕੇ ਇਹ ਉਹਨੇ ਲਾ ਲਈ ਸਪੇਦੇ ਤੇ ਬੈਠੀ ਤੇ ਉਹਨੇ ਲਾ ਵੀ ਲਈ।
ਉਹਦਾ ਮੂੰਹ ਵੀ ਉੱਡਿਆ ਸੀਗਾ, ਉਹਨੇ ਕੋਈ ਹੋਰ ਫੜ ਲਿਆ ਹੋਊਗਾ।
ਉਹਨੇ ਹੋਰ ਫੜਿਆ ਹੋਊਗਾ ਜਿਹੜਾ ਉਹ ਡਰ ਕੇ ਅੰਦਰ ਅੰਦਰ ਵੜਦਾ ਸੀ ਨਾ ਵੀ ਬਾਹਰ ਨਹੀਂ ਆਉਂਦਾ।
ਹੂੰ। ਪਾਣੀ ਵੀ ਉਹਨੇ ਕੜਾਈਆ ਰੱਖਿਆ ਸੀ ਵਿਹੜੇ ਦੇ ਵਿੱਚ।
ਕੜਾਈ ਫੜੇ ਬਹੁਤ ਹੋਣੇ ਆ। ਨਾਲ ਦੇ ਪਿੰਡ ਕਿਹੜਾ ਹਾਲਟਾ ਸੀ ਨਾ, ਉੱਥੋਂ ਘੱਟੋ ਘੱਟ ਨਹੀਂ ਚਾਲੀ ਚਾਲੀ Kabootar ਤਾਂ ਫੜੇ ਹੋਣੇ ਉਹਨਾਂ ਨੇ, ਘੱਟੋ ਘੱਟ ਤੀਹ ਪੈਂਤੀ Kabootar ਫੜੇ ਉਸ ਪਿੰਡ ਦੇ ਵਿੱਚ।
ਉੱਥੇ ਬਹੁਤ Kabootar ਸਵੇਰੇ ਹੀ ਚਾਲੀ ਚੱਲ ਗਏ ਸੀ, ਸਵੇਰੇ ਚਾਲੀ ਚੱਲ ਗਏ ਸੀ। ਕਿਸਮਤ ਦਾ ਚੰਗਾ ਹੋਊਗਾ ਜਿਹੜਾ ਪਿੰਡ ਨੂੰ ਮੁੜ ਗਿਆ, ਧੱਕੇ ਧੁੱਕੇ ਖਾ ਕੇ ਤਿੰਨਾਂ ਚਾਰਾਂ ਦਿਨਾਂ ਬਾਅਦ ਜਾ।
ਹਾਂ, ਪਰ ਉੱਥੇ ਕੋਈ ਨਹੀਂ ਸੀ, ਸਭ ਬਹਿ ਬਹੂ ਗਏ ਸੀ, ਸਾਰੇ ਹੀ ਬਹਿ ਗਏ ਸੀ, ਕੋਈ ਵੀ Kabootar ਨਹੀਂ ਸੀ ਉੱਡਦਾ ਜਿੰਨੇ ਵੀ ਉੱਥੇ ਗਏ, ਇਹੀ ਸੀ ਬਸ।
ਹੂੰ। ਇਹੀ ਉੱਡੀ ਬਾਅਦ ਚੋਂ। ਹੂੰ, ਬਾਅਦ ਚ ਦਿਲਾ ਬਹਿ ਕੇ ਫਿਰ ਦਸ ਪੰਦਰਾਂ ਮਿੰਟ ਮਾਰ ਕੇ ਢੰਗੀ ਚੜੀ ਆ,
ਹਾਂ
ਜਿੱਦਾਂ ਦੀ ਛੱਡੀ ਉਦਾਂ ਦੀ ਸੀਗੀ।
ਹਾਂ। ਲੋ ਬਾਬੇ ਬਾਰਾਂ ਵੱਜ ਗਏ ਤੇ ਆ ਦੇਖ ਲਓ ਡੱਬਾ ਅੱਜ ਆਪਣਾ ਬਿਲਕੁਲ ਸਹੀ ਆ, ਜਿਹੜਾ ਜ਼ੋਰ ਲਾ ਕੇ ਆਉਂਦਾ ਸੀ ਨਾ। ਤੇ ਇਹਨੂੰ ਆਲੂ ਬੁਖਾਰਾ ਬਣਿਆ ਲਾਇਆ ਸੀ ਦਾਣਿਆਂ ਦੇ ਉੱਤੋਂ ਦੀ। ਤੇ ਆਹ ਚੈੱਕ ਕਰੋ ਯਾਰ, ਤੇ ਸਾਰੀ ਗੇਮ ਬਾਬੇ ਪਿਛਲੇ ਉਹ ਵਲੌਗ 'ਚ ਆਪਾਂ ਸ਼ੇਅਰ ਕੀਤੀ ਹੋਈ ਆ, ਬਾਜੀ ਜਿੱਤਣ ਵਾਲੇ ਪਹਿਲਾਂ ਜਿਹੜਾ ਪਰਸੋਂ ਵਲੌਗ ਪਾਇਆ ਸੀ, ਕਿੱਦਾਂ ਆਲੂ ਬੁਖਾਰਾ ਲੱਗਦਾ, ਤੁਹਾਡੇ ਸਾਹਮਣੇ ਆਲੂ ਬੁਖਾਰਾ ਲਾਇਆ ਸੀ ਸੇਮ ਉਸੇ ਤਰੀਕੇ ਨਾਲ, ਠੀਕ ਆ। ਨਾਲੇ ਅੱਜ ਥੋੜ੍ਹੇ ਥੋੜ੍ਹੇ ਲੇਟ ਵੀ ਸੀ, ਪਰ ਚਲੋ ਉੱਥੇ ਟਿਕਾ ਲਓ ਹਨਾ, ਹੱਥ ਜਿੱਥੇ ਟਿਕਣਾ। ਤੁਸੀਂ ਵੀ ਲਾ ਸਕਦੇ ਆ ਵੀਰੇ ਉੱਦਾਂ ਹੀ, ਪਾਸ ਆ ਉਹ ਬਦਾਮ ਖਿੱਚਿਆ ਤੇ ਆਲੂ ਬੁਖਾਰਾ ਲਾਓ। ਆਪਣੀ ਕਬੂਤਰੀ ਬਾਬੇ ਘਰ ਬਹਿ ਵੀ ਗਈ ਸੀ ਜਦੋਂ, ਇਹ ਪਾਣੀ ਪਾਣੀ ਨੂੰ ਮੂੰਹ ਵੀ ਨਹੀਂ ਸੀ ਕਰਦੀ। ਦਸ ਪੰਦਰਾਂ ਮਿੰਟ ਬਾਅਦ ਪੀਤਾ ਇਹਨੇ ਜਾ ਕੇ ਮੂੰਹ, ਐ ਪਾਣੀ ਮੂੰਹ ਫੇਰ ਕੀਤਾ ਪਾਣੀ ਵੱਲ ਨੂੰ, ਨਹੀਂ ਤਾਂ ਪਾਣੀ ਵੀ ਨਹੀਂ ਸੀ ਪੀਂਦੀ ਪਈ। ਇੱਕ ਵੱਜ ਗਿਆ ਹੈ, ਇੱਕ ਉੜਦੀ ਆ।
ਹੋਰ ਹੋਰ ਭਾਈ ਇੱਕ ਰਹਿ ਗਈ ਆਪਣੀ ਤੇ ਹੁਣੇ ਬੈਠੇ ਹੀ ਆ, ਹਲੇ ਕਿੰਨਾ ਟਾਈਮ ਹੋ ਗਿਆ?
ਅੱਛਾ
ਇੱਕ ਵੱਜ ਚੱਲਾ ਬਸ,
ਆਹੋ, ਇੱਕ ਇੱਕ ਵੱਜ ਹੀ ਗਿਆ, ਥੱਲੇ ਦਾ ਵੱਜ ਗਿਆ ਸੀ ਬਹੁਤ ਦੂਜੇ ਟਾਈਮ ਪੀਸ ਤੇ, ਪਰ ਦੋ ਕੁ ਮਿੰਟ ਅੱਗੇ ਪਿੱਛੇ ਆ। ਤੇ ਲਾਉਨੇ ਆ ਇੱਥੇ ਵੀ ਟਾਈਮ ਪੀਸ ਫੋਨ 'ਚ ਕਿਹੜਾ ਕੱਢੇ ਜੇਬ 'ਚੋਂ ਬੱਬਿਓ ਤੇ ਕਿਹੜਾ ਦੇਖੀਏ। ਆਹ ਬੈਠੇ ਆ ਆਪਣੇ, ਉਹ ਪਤੰਦਰੋਂ ਪਾਣੀ ਤੇ ਤਾਂ ਨਹੀਂ ਛੱਡਿਆ ਕਿਤੇ, ਵਿਚਾਰੇ ਹੀ ਬੈਠੇ, ਬਹੁਤ ਜ਼ੋਰ ਲਾਇਆ ਵੀ ਆ ਚੀਨੇ ਨੇ।
ਇੱਕ ਹੀ ਰਹਿ ਗਿਆ।
ਇਹ ਕੱਚਾ ਆ Kabutar ਤੇ ਇਹਨੂੰ ਪਾਣੀ ਪੂਣੀ ਤੇ ਕਰਦੇ ਆ ਹੁਣ। ਆਹ ਉਹ ਤਾਂ ਠੀਕ ਆ, ਪਾਣੀ ਵਾਲੀ ਦੀਆਂ ਤਾਂ ਤਿੰਨੇ ਹੀ ਠੀਕ ਆ ਨਾ।
ਹਾਂ ਹਲੇ ਵੀ ਥੱਲੇ ਨਹੀਂ ਉਤਰਦਾ ਸੀ, ਹਲੇ ਵੀ ਤਾਂ ਨੂੰ ਜਾਂਦਾ ਸੀ, ਇਹਨਾਂ ਕਰਕੇ ਬਹਿ ਗਿਆ, ਇਹਨੂੰ ਬਿਠਾ ਲਿਆ ਨਾ।
ਹਾਂ ਨਹੀਂ, ਇਹ ਬਹੁਤ ਵਧੀਆ ਚੀਜ਼ ਆ ਜਿਹੜਾ ਜਲਾਬ ਜਲੂਬ ਆਪਾਂ ਲਾ ਲਈਦਾ ਨਾ,
ਹੂੰ
ਉਹ ਜ਼ਰੂਰ ਮਰਾਉਂਦਾ ਇਹਨਾਂ ਕੋਲ ਜ਼ੋਰ। ਮੋਟਾ ਵੀ ਹੁਣੇ ਬੈਠਾ,
ਹਾਂ ਹੁਣ ਇਹ ਸਾਰੇ ਇਕੱਠੇ ਬੈਠੇ।
ਚੱਲਦੇ ਆ ਲੈ ਕੇ ਮੋਟੇ ਨੂੰ ਕਿਤੇ ਹੁਣ, ਮੋਟਾ ਸਰੀਰ ਬਣਾ ਲਵੇ ਥੱਲੇ ਇੱਕ ਵਾਰੀ ਹੁਣ, ਉਹਦੇ ਅੱਗੇ ਵਰਗਾ ਹੋ ਜੇ ਨਾ ਫੇਰ ਗੱਲਬਾਤ ਆ। ਰਹਿ ਤਾਂ ਉੱਨੀ ਇੱਕੀ ਦਾ ਹੀ ਫਰਕ ਗਿਆ, ਜ਼ਿਆਦਾ ਨਹੀਂ ਆ।
ਨਹੀਂ ਅੱਗੇ ਨਾਲੋਂ ਤਾਂ ਬਹੁਤ ਸੈੱਟ ਹੋ ਗਿਆ।
ਗਰਮੀ ਮੰਨਣ ਡਿਆ ਦੇਖ, ਬਹੁਤ ਮਿਹਨਤ ਕੀਤੀ ਇਸ Kabutar ਤੇ ਵੀ।
ਮਿਹਨਤ ਵੀ ਬਹੁਤ ਕੀਤੀ ਇਹਨੇ ਵੀ।
ਸਭ ਤੋਂ ਪਹਿਲਾਂ ਬਿਮਾਰ ਵੀ ਇਹੀ ਹੋਇਆ ਸੀ ਤੇ ਬਾਅਦ ਚ ਸਹੀ ਵੀ ਸਾਰਿਆਂ ਨਾਲੋਂ ਬਾਅਦ ਚ ਇਹੀ ਹੋਇਆ। ਆ ਗਈ ਬਾਬੇ ਉਦੋਂ ਕੱਲੀ ਹੋਈ ਯਾਰ ਉਹਦੀ ਕੱਢਦੇ ਆ ਹੁਣ ਇਹਨਾਂ ਨੂੰ ਵੀ। ਅੱਜ ਲਾਇਆ ਸੀ ਇਹਨੂੰ ਦਸ ਪੰਦਰਾਂ ਐਮ ਐਲ ਪਾਣੀ ਤੇ ਦੋ ਪਾਣੀ ਇਹਨਾਂ ਨੂੰ ਹੋਰ ਲਾ ਕੇ ਚੱਲੀਏ, ਫੇਰ ਮੇਲਾ ਦੇਖ ਲਈਏ, ਕਿਉਂਕਿ ਹੁਣ ਮੌਸਮ ਫੇਰ ਖਰਾਬ ਹੋ ਜਾਣਾ ਆ। ਤੇ ਕਿਉਂਕਿ ਗਰਮੀ ਜਿਹੜਾ ਸਵਾਦ ਗਰਮੀ ਦੀ ਬਾਜੀ 'ਚ ਬਾਬੇ ਛੱਡ ਕੇ ਆਉਂਦਾ ਨਾ, ਉਹੀ ਸਵਾਦ ਹੁੰਦਾ, ਕਿਉਂਕਿ ਠੰਡੇ ਮੌਸਮਾਂ 'ਚ ਫਾਇਦਾ ਨਹੀਂ ਕੋਈ।
ਹੁਣ ਉੱਦਾਂ ਵੀ ਹੈ ਨਾ, ਹੁਣ ਗਹਿਰ ਜੀ ਚੜ ਗਈ, ਹਨੇਰੀ ਜੀ ਚੜੀ ਹੋਆ।
ਹਾਂ ਪੈਣਾ ਹੈਗਾ ਮੀਂਹ, ਦੱਸਿਆ ਵੀ ਅੱਠ ਨੌ ਦਿਨ ਲਗਾਤਾਰ ਹੀ ਆ ਮੀਂਹ ਬਾਅਦ ਚੋਂ। ਤੇ ਗਰਮੀ ਤਾਂ ਚਾਹੀਦੀ ਆ, ਕਿਉਂਕਿ ਆਪਣੀ ਜਿਹੜੀ ਗੇਮ ਵੀ ਥੋੜ੍ਹੀ ਗਰਮੀ ਵਾਲੀ ਹੋਈ ਆ ਹਨਾ। ਤੇ ਕੋਈ ਨਹੀਂ, ਗਾਂਹ Kabutar ਬਣਾਵਾ ਕਰਾਂਗੇ ਆਪਾਂ, ਦੂਸਰਾ ਵਾਲੇ ਤੇ ਤਿਆਰ ਕਰਿਆ ਕਰਾਂਗੇ Kabutar ਹੱਥੀ ਲਾ ਕੇ ਨਾ, ਜਿੱਦਾਂ ਪੂਰੇ ਸਿਆਣੇ ਕਰਿਆ ਕਰਾਂਗੇ, ਬਾਜ਼ ਮਾਰੀ ਤੇ ਝੱਟ ਆਉਣ ਜਿਹੜੇ ਢਾਂਗੀ ਨੂੰ, ਫੇਰ ਆਪਾਂ ਉਹ ਵੀ ਬਾਜ਼ੀਆਂ ਛੱਡਿਆ ਕਰਾਂਗੇ, ਕੋਈ ਨਹੀਂ ਹਨਾ।
ਆਪਣੇ ਵਾਲੇ ਬਾਹਰ ਜਾ ਕੇ ਕੌੜੇ ਹੋ ਜਾਂਦੇ ਆ,
ਸ਼ਾਮ ਨੂੰ ਕੋੜੇ ਹੁੰਦੇ ਨਾ, ਛਤਰੀ ਦੇਖ ਕੇ ਢਾਂਗੀ ਨੂੰ ਨਹੀਂ ਚੜ੍ਹਦੇ ਹੈਗੇ, ਕਿਉਂਕਿ ਢਾਂਗੀ ਜਿਹੜੀ ਆਪਾਂ ਖੜੀ ਕਰਕੇ ਡੋਨੇ ਆ ਉਹ ਥੋੜ੍ਹਾ ਜਿਹਾ ਕਿਤੇ ਨਾ ਕਿਤੇ ਨੁਕਸਾਨ ਆ। ਪਰ ਆ ਉਹ ਯਾਰ ਘਰੇ ਮੈਨੂੰ ਡਰ ਜਾ ਹੁੰਦਾ ਵੀ Kabutar ਜ਼ੋਰ ਲਾ ਕੇ ਕਿਤੇ ਐਵੇਂ ਕਾਹਨੂੰ ਬਾਹਲਾ ਜ਼ੋਰ ਲਵਾਉਣਾ ਨਾ, Kabutar ਆਪ ਉੜੇ ਜਿੰਨਾ ਉੱਡ ਸਕਦਾ।
ਭੜਕਾਈ ਦੇ ਕੇ ਰਹਿ ਗਈ ਹੈ ਨਾ।
ਆਪਾਂ ਤਾਂ ਨਹੀਂ ਢਾਂਗੀ ਲਾਈ ਦੀ ਸੀ, ਚਲੋ ਗਾਂਹ ਕੋਈ ਨਹੀਂ ਗਜਾਵਾਂਗੇ Kabutar ਅਗਲੇ ਸਾਲ ਬੱਚੇ ਕਢਾ ਕੇ ਨਾ। ਹੁਣ ਹੁਣ ਤਾਂ ਜੋ ਹੈਗਾ ਛੱਡ ਛੁੱਡ ਲਈਏ ਹਨਾ।
ਹੁਣ ਇਹਦੀ ਜਿਹੜੀ ਆਪਣੀ ਕੱਲ੍ਹ ਜਿੱਤੀ ਉਹਦੀ ਭੈਣ ਅੱਜ ਫੇਰ ਹੁਣ ਬੈਠੀ ਆ ਤੇ ਉਹ ਵੀ ਕੱਢਾਂਗੇ, ਤੇ ਇੱਕ ਕਬੂਤਰੀ ਹੁਣ ਉੱਡਦੀ ਆ, ਇਹ ਵੀ ਛੱਡ ਦੇਣੀ ਬਾਜੀ ਆਪਾਂ, ਬਸ ਦਿਨਾਂ ਦੇ ਵਿੱਚ ਵਿੱਚ ਹੀ ਕੱਢਣੇ ਆ ਇਹ। ਲੋ ਬਾਕੀਆਂ ਦਾ ਪਾਣੀ ਪੂਣੀ ਪਿਲਾਤਾ ਤੇ ਉਹ ਕੱਲੀ ਰਹਿ ਗਈ, ਉਹ ਡੇਢ ਵਜੇ ਬੈਠੀ ਆ, ਹੁਣੇ ਬੈਠੀ ਆ ਨਾ ਦੋ ਚਾਰ ਮਿੰਟ ਹੀ ਹੋਏ, ਤੇ ਉਹਨੂੰ ਅਟਕ ਕੇ ਪਿਲਾਵਾਂਗੇ। ਤੇ ਆ ਬਾਕੀਆਂ ਨੂੰ ਪਿਲਾ ਪਲੂ ਦਿੱਤਾ ਸਾਰਿਆਂ ਨੇ। ਬਹੁਤ ਆ ਬਾਹਲੇ ਵੀ ਕਿੰਨੇ ਕਢਾਉਣੇ ਆ ਨਾ, ਇੰਨੇ ਕੀ ਬਹੁਤ ਆ, ਬਾਹਰ ਜ਼ੋਰ ਲਾਈ ਜਾਂਦੇ ਉੱਤਰ ਜਾ ਕੇ ਜੇ ਜਾਣ ਚ ਹੋਣ ਤਾਂ। ਲਓ ਵੀ ਬਾਬੇ ਰੰਗ ਲੱਗ ਪਿਆ ਹੋਣ, ਅੱਜ ਵਲੌਗ 'ਚ ਹੀ ਚੱਲੂ ਇਹ ਵੀ ਕੋਈ। ਇਧਰ ਆ ਮੁੰਡਾ ਲੱਗਾ ਤੇ ਇਧਰ ਆ ਉਹੀ ਪੁਰਾਣਾ ਪਾਪੀ ਖਰਾਬ ਹੋਇਆ ਸੀ ਪਿੱਛੇ ਹਨਾ। ਇਹ ਹੈਗੀ ਆਪਣੇ ਘਰ ਦੀ ਬੈਕ ਸਾਈਡ। ਲਓ ਵੀ ਬਾਬੇ ਹਨੇਰੀ ਆ ਗਈ, ਸਟੈਂਡ ਡਿੱਗ ਗਿਆ ਮੇਰਾ ਵੀਡੀਓ ਬਣਾਉਣ ਵਾਲਾ, ਤੇ ਨਿਆਣੇ ਵੀ ਉੱਤੇ ਚੜੇ। ਠੰਡਾ ਹੋਇਆ ਸੀ ਮੌਸਮ, ਬੱਦਲ ਪੂਰਾ ਹੋਇਆ ਸੀਗਾ, ਮੀਂਹ ਪੈ ਡਿਆ, ਛਿੱਟਾਂ ਜਿਹੀਆਂ ਪਈਆਂ, ਉੱਦਾਂ ਕਿਸੇ ਪਾਸੇ ਜ਼ਿਆਦਾ ਪੈ ਗਿਆ, ਇੱਧਰਲੀ ਸਾਈਡ ਤੇ ਹੁਸ਼ਿਆਰਪੁਰ ਵਾਲੀ ਸਾਈਡ ਤੇ ਨਾ ਜ਼ਿਆਦਾ ਪੈ ਗਿਆ ਮੀਂਹ, ਤੇ ਇੱਧਰ ਨੂੰ ਹੁਣ ਜਾਂਦਾ ਪਿਆ ਚੜਿਆ ਬੱਦਲ। ਇੱਥੋਂ ਕੋਦਾ ਪਾੜ ਗਿਆ ਉਹਦਾ ਬੱਦਲ ਆ, ਧੁੱਪ ਨਿਕਲ ਗਈ। ਮੈਂ ਤਾਂ ਕਿਹਾ ਘੜੀ ਪੈ ਹੀ ਜਾਂਦਾ, ਚੱਲ ਠੰਡਾ ਜਿਹਾ ਹੋ ਜਾਂਦਾ ਸਾਡਾ ਘਰ ਵੀ, ਛੱਤਾਂ ਤਪਣ ਦਈਆਂ ਸੀ।
Hello guys.
ਬੋਲ ਬੋਲ। ਹੈਲੋ ਗਾਇਸ, ਕੈਸੇ ਹੋ?
Hello guys. तुम कैसे हो?
ਹਮ ਬੜੀਆ ਹੈ, ਆਪ ਸੁਣਾਓ।
ਅੱਜ ਵੀ ਕਿਉਂ ਨਹੀਂ ਹੋ ਗਿਆ ਭੈਣ ਦਾ ਆ ਗਿਆ
ਯਾਰ ਮੀਂਹ ਕਿੱਦਾਂ ਲਿਆਈਏ ਹੁਣ?
ਤੇਰੇ ਹੱਥ ਨਾਲ
ਮੇਰੇ ਹੱਥ ਨਾਲ ਇੱਦਾਂ, ਮੇਰਾ ਇੱਦਾਂ ਉੱਚੇ ਹੱਥ ਜਾਂਦਾ ਹੀ ਨਹੀਂ।
ਅੱਲਾ ਚੱਲ ਗਿਆ ਮੇਰਾ।
ਲੈ ਲੈ ਲਾ ਦੇ ਫੇਰ ਮੀਂਹ, ਚੱਲ ਚੱਲ ਚੱਲ, ਬੱਦਲ ਹਲਾ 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 ਬੱਦਲ, ਚੱਲ ਚੱਲ ਜਾ ਯਾਰ, ਬਣੀ ਥੱਲੇ ਆ, ਥੱਲੇ ਆ ਜਾ, ਗੱਲ ਹੀ ਨਹੀਂ ਬਣਦੀ ਯਾਰ। ਉਹ ਤੂੰ ਵੀ ਥੱਲੇ ਆ। ਗਿੱਲੀਆਂ ਪੌੜੀਆਂ।
ਨਹੀਂ, ਗਿੱਲੀ ਗਿੱਲੀ ਪਾਣੀ ਪਾਣੀ ਹਰੀ ਹਰੀ
ਬਾਈ ਗਾਣਾ ਸੁਣਾ, ਚੱਲ ਗਾਣਾ ਸੁਣਾ ਕੋਈ ਵੀ ਸੁਣਾ
ਗਿੱਲੀ ਗਿੱਲੀ ਹਰੀ ਹਰੀ ਚੱਟੀ ਬਿੱਲੋ ਬਿੱਲੋ ਬਿੱਲੀ ਆਈ ਮਿੱਤਰ
ਨਾ। ਹਾਂ ਹਾਂ ਹਾਂ, ਲੈ ਇਹ ਕਿਹੜਾ? ਹਾਂ ਹਾਂ ਸੁਣਾ ਸੁਣਾ।
ਮਿੱਤਰ ਆਏ ਵੱਡੇ ਉਹ ਧੁੱਪ ਆ ਗਈ।
ਲੋ ਵੀ ਬਾਬਿਓ, ਟਾਈਮ ਸੱਤ ਵਜੇ ਦੇ ਲਾਗੇ ਹੋ ਗਿਆ, ਸਾਢੇ ਕੁ ਛੇ ਦਾ, ਤੇ ਨਿਆਣੇ ਚੜ੍ਹ ਗਏ ਖੁੱਡੇ 'ਚ ਕਿਉਂਕਿ ਬਾਹਰ ਮੀਂਹ ਬਹੁਤ ਪੈਣ ਲੱਗ ਪਿਆ। ਉਧਰ ਵਧੀਆ ਇੱਕ ਵਾਰੀ ਠੰਡਾ ਹੋ ਜੂ ਛੱਤ, ਇੱਕ ਵਾਰੀ ਠੰਡੀ ਹੋ ਜੂਗੀ ਪੂਰੀ ਚੰਗੀ ਤਰ੍ਹਾਂ, ਤੇ ਫਿਰ ਕੋਈ ਦਿਨ ਕੱਢ ਜੂਗੀ। ਹੈਗਾ ਲੈ ਛਿੱਟਾਂ ਛੁੱਟਾਂ ਜਿਹੀਆਂ ਹੀ ਆ, ਜ਼ਿਆਦਾ ਨਹੀਂ ਹੈਗਾ। ਅੱਜ ਬਾਜੀ ਵੀ ਮੈਨੂੰ ਲੱਗਦਾ ਮੋਟਰਸਾਈਕਲ ਦੀ ਪਧਿਆਣੇ ਉੜਦੀ ਸੀਗੀ ਤੇ ਉਹ ਵੀ ਖਰਾਬ ਹੋ ਗਈ ਹੋਣੀ ਮੈਨੂੰ ਲੱਗਦਾ ਹੁਣ ਐਂਡ ਤੇ ਆ ਗਏ। ਪਰ ਜਿੱਦਾਂ ਗਰਮੀ ਲੱਗੀ ਸ਼ਾਇਦ ਹੋ ਸਕਦਾ ਲਿਬ- ਨਿਬੜ ਵੀ ਗਈ ਹੋਵੇ, ਕੋਈ ਮੈਸੇਜ ਰਿਕਾਰਡਿੰਗ ਆਈ ਨਹੀਂ ਕੋਈ ਵੈਸੇ। ਦੇਖਦੇ ਹਾਂ, ਪੁੱਛਦੇ ਹਾਂ ਕਿਸੇ ਨੂੰ ਫੋਨ ਫਾਨ ਕਰਕੇ ਕੀ ਬਣਿਆ ਇਹਦੀ ਬਾਈ ਦਾ। ਬਾਹਰ ਨਹੀਂ ਜਾਣਾ, ਮੀਂਹ ਪੈਂਦਾ, ਇੱਥੇ ਖੜੋ।
ਯਾਰਾਂ ਨੂੰ ਹੱਥ ਨੂੰ ਆ ਇੰਨੀ ਠੰਡੀ ਹੋ ਗਈ ਆ।
ਨਹੀਂ ਨਹੀਂ। ਤੇ ਦਹੀਂ ਬਾਬੇ ਪਿਆ, ਇਹ 'ਚ ਠੰਡਾ ਪਾਣੀ ਪਾ ਲੈਂਦੇ ਆ ਤੇ ਠੰਡਾ ਕਰਕੇ ਇਹਨੂੰ ਦੇ ਦਿੰਦੇ ਆ ਹਨਾ।
ਅਗਲੀ ਵਾਰ ਚਲੀ ਗਈ।
ਇੱਥੇ ਉੱਦਾਂ ਹਨੇਰਾ ਜਿਹਾ ਹੋ ਜਾਂਦਾ ਵੈਸੇ ਤਾਂ, ਬਾਕੀ ਬਲਬ ਜਗਾਉਣਾ ਪੈਂਦਾ ਜੇ ਕੂਲਰ ਲਾਇਆ ਨਾ ਉੱਧਰੋਂ, ਫਿਰ ਹਨੇਰਾ ਹੋ ਜਾਂਦਾ ਅੰਦਰੋਂ। ਨਾ ਸਾਈਡਾਂ ਤੋਂ ਕੱਢ ਦਿੰਦਾ ਕੱਪੜਾ ਜਿਹਾ ਤੇ ਉਹਨਾਂ ਥੋੜ੍ਹੀ ਜਿਹੀ ਰੋਸ਼ਨੀ ਅੰਦਰ ਆ ਜਾਊਗੀ, ਕਿਉਂਕਿ ਹੁਣ ਇਹਨਾਂ ਨੂੰ ਦਹੀਂ ਵੀ ਦੇਣਾ ਮਾੜਾ ਮਾੜਾ ਜਿਹਾ, ਤੇ ਗਰਮੀ ਬਹੁਤ ਆ। ਆਹ ਵੀ ਵੇਚਿਆ Kabootar ਸੱਚ, ਇਹਦਾ ਕੱਢਣ ਦਾ ਮੈਨੂੰ ਚੇਤਾ ਹੀ ਨਹੀਂ।
ਅਰੇ ਆ ਜਾਓ।
ਇੱਧਰ ਆ ਓਏ, ਕਿੱਥੇ ਗਿਆ?
ਸਾਰੇ ਆ ਜਾਓ ਅੰਦਰ, ਫੇਰ ਖੇਡਾਂਗੇ ਯਾਰ। ਤੂੰ ਮਾਰਦੀ ਸਿਰ ਤੇ ਕਿੰਨੇ ਮਾਰਦੀ?
ਇਹਨੇ ਬ- ਇਹ ਖਾਂਦਾ ਬਦਾਮ ਤਸੱਲੀ ਜੀ ਨਾ, ਤੇ ਉਹਦੇ ਚੱਕਰ 'ਚ ਆ।
ਤੂੰ ਲਾਣਾ ਕੁੰਡੀ।
ਹੂੰ ਲਾ ਦੇ, ਲੱਗਣੀ ਨਹੀਂ ਤੇਤੋਂ।
ਲਾਣਾ। ਹੈਲੋ ਗਾਇਸ, ਲਾਗੀ।
ਲੱਗ ਗਈ ਵੀ ਲੱਗ ਗਈ।
Hello guys.
ਕੀ ਕਹਿੰਦਾ ਨਹੀਂ?
ਆਸਮਾਨ ਆਸਮਾਨ। ਬਾਬਾ ਬਾਬਾ ਫਰੀਦ ਜੀ, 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 ਬਾਬਾ ਲੀਵ ਜੀ,
ਕਿੱਦਾਂ? ਉੱਚੀ ਬੋਲ। ਬਾਬਾ ਫਰੀਦ ਜੀ। ਹਾਂ ਹੂੰ ਨਹੀਂ, ਇਦਾਂ ਨਹੀਂ ਕਰੀਦਾ ਹੁੰਦਾ।
ਬਾਬਾ ਫਰੀਦ, ਬਾਬਾ ਫਰੀਦ ਜੀ। ਮੈਂ ਮਾਰਨਾ ਚੱਕ ਕੇ ਥੱਲੇ।
ਹਾਂ, ਮੀਂਹ ਬਹੁਤ ਪੈਣ ਡਿਆ ਬਾਬਾ, ਐ ਸਿਰਾ ਲੱਗਾ ਪਿਆ ਮੀਂਹ ਵਾਲਾ, ਤੇ ਅਸੀਂ ਅੰਦਰ ਫਸੇ ਪਏ ਆ ਇੱਧਰ
ਬਣਾ ਉਧਰ ਨਾ ਮਾਰ ਆ ਨਾ।
ਖੁੱਡਿਆਂ 'ਚ, ਇੱਥੇ ਨਹੀਂ ਪੈਂਦਾ ਪੁੰਦਾ ਮੀਂਹ।
ਸੌਰੀ ਸੌਰੀ।
ਕੀ ਕਹਿੰਦਾ ਬਾਈ?
ਬਾਬਾ ਫਰੀਦ ਜੀ।
ਆ ਵੀ ਹੁਣ ਬਾਬੇ ਕਬੂਤਰ ਕੱਢਾਂਗੇ ਸਾਰੀ ਹਨਾ, ਬਾਈਆਂ ਬੂਈਆਂ ਛੱਡ ਲੈਣੇ ਹੁਣ ਆਪਾਂ ਸਾਰੀ ਆਹ।
ਪੰਜ ਛੇ ਸੱਤ।
ਇਹਨਾਂ ਨੂੰ ਡੋਣਾ ਸ਼ੁਰੂ ਕਰਦੇ ਆ ਕੱਲ ਤੋਂ, ਤੇ ਆ ਕੱਲ ਨੂੰ ਖੁੱਡਾ ਇੱਕ ਵਾਰੀ ਫੇਰ ਸਾਫ਼ ਕਰਾਂਗੇ। ਉਹਦਾ ਨਿਸ਼ਾਨ ਵੱਧ ਆ ਤੇ ਬਿੱਠਾਂ ਘੱਟ ਹੀ ਆ। ਇਹ ਕਬੂਤਰ ਸਾਰੇ ਸਹੀ ਆ ਹੁਣ, ਐਨ ਵੇਟ ਵੂਟ ਬਣਿਆ ਇਹਨਾਂ ਦਾ, ਤੇ ਇਹਨਾਂ ਨੂੰ ਛੱਡਾਂਗੇ। ਆ ਰੱਤਾ ਜਿਹੜਾ ਆਪਣਾ ਬਹੁਤ ਚੰਗਾ ਫਿਰਦਾ ਨੀਵੀਂ ਨੀਵੀਂ, ਇਹਦਾ ਪੱਟਿਆ ਮੈਂ, ਝੜ ਗਿਆ ਸੀ ਸਾਰਾ ਹੀ, ਇਹਨੂੰ ਮੈਂ ਪੱਟ ਦਿੱਤਾ ਫਿਰ।
ਬਾਬਾ ਫਰੀਦ ਬਾਬਾ
ਕਬੂਤਰ ਸਾਰੇ ਹੀ ਛੱਡਣੇ ਹੀ ਆ ਇਹਦੇ ਵਿੱਚ, ਸਿਰਫ ਉਹ ਰੱਤਾ ਕਬੂਤਰ ਆਪਣਾ ਵੱਡਾ ਆ, ਉਹ ਨਹੀਂ ਛੱਡਣਾ, ਬਾਕੀ ਕਬੂਤਰ ਸਾਰੇ ਹੀ ਛੱਡਣ ਵਾਲੇ ਹੀ ਆ। ਆਹ ਰੱਤਾ ਵੀ ਛੱਡਣ ਵਾਲਾ ਸੀ, ਆ ਬੱਚਾ ਵੀ ਮੈਂ ਪੱਟਿਆ, ਹੁਣ ਬੱਚਾ ਵੀ ਸਾਰਾ ਹੁੰਦਾ, ਇਹ ਵੀ ਛੱਡਾਂਗੇ ਕਿਤੇ ਨਾ ਕਿਤੇ।
ਬਾਬਾ ਫਰੀਦ ਜੀ, ਬਾਬਾ ਫਰੀਦ ਜੀ, ਬਾਬਾ ਫਰੀਦ ਜੀ, ਬਾਬਾ ਫਰੀਦ ਜੀ, ਬਾਬਾ ਫਰੀਦ ਜੀ,
ਆ ਵੀ ਕਬੂਤਰ ਕੱਢਾਂਗੇ, ਠੀਕ ਆ। ਸਾਰੇ ਕਬੂਤਰ ਹੁਣ ਕੱਢਣੇ ਆ ਆਪਾਂ, ਬਸ ਮਿੰਟੋ ਮਿੰਟ ਹੀ ਛੱਡ ਲੈਣੇ ਆ ਆਪਾਂ। ਜਿਹੜੀ ਕਬੂਤਰੀ ਆਪਣੀ ਬਾਜੀ ਜਿੱਤੀ ਆ, ਜਿਹੜੀ ਉਸ ਕਬੂਤਰੀ ਦੀ ਮਾਂ ਆ, ਉਹ ਕਬੂਤਰ ਕਾਲੇ, ਉਹ ਜਿਹੜਾ ਲਾਲ ਗਰਦਨ ਵਾਲਾ, ਕਾਲੀ ਗਰਦਨ ਵਾਲਾ ਨਾ, ਆਹ ਵਾਲਾ, ਇਹਦੀ ਭੈਣ ਆ ਸਗੀ, ਇਹਦੀ ਤੇ ਇਹਦੀ ਵੀ। ਆ ਉਹ ਜਿਹੜਾ ਪਰਾਂ ਨੂੰ ਜਾਂਦਾ, ਉਹ ਪਰਾਂ ਉਹ ਨਾਲ ਲੱਗ ਗਿਆ, ਇੱਧਰ ਨੂੰ ਆਉਂਦਾ ਨਾ ਹੁਣ ਇੱਧਰ ਨੂੰ, ਉਹ ਆ ਗਿਆ, ਉਹ ਜਿਹੜਾ ਖੱਟੀਆਂ ਅੱਖਾਂ ਦਾ ਤੇ ਲਾਲ ਸਿਰਾ ਰੱਤਾ ਜਿਹਾ ਹੀ ਆ ਉਹ ਜਿਹੜਾ, ਉਹ ਵੀ ਛੱਡਾਂਗੇ। ਇਹਨਾਂ ਦੀ ਭੈਣ ਦੀ ਧੀ ਸੀ ਜਿਹੜੀ ਉਹ ਜਿੱਤੀ ਆਪਣੇ ਕੋਲ।
ਹਾਂ ਭੈਣ। ਓਏ, ਤੂੰ ਚੁੱਪ ਨਹੀਂ ਕਰੂੰਗਾ, ਤੂੰ ਖਾਣੀ ਆ।
ਤੇ ਇੱਥੇ ਕਬੂਤਰ ਹੋਣਾ ਬਾਬੇ ਇੱਕ,
ਕਰਦੇ ਨਾ ਜਿੱਦਾਂ ਚੁੱਪ।
ਯਾਰ ਕਿੱਧਰ ਗਿਆ
ਬਾਬਾ
ਉਹ ਖਾਲ ਅੱਖਾਂ ਗੁਲਾਬੀ ਢਿੱਡ ਵਾਲਾ, ਇਹ ਉਹ ਆ ਜਿਹੜੀ ਆਪਾਂ ਪਹਿ ਦੂਜੀ ਬਾਜੀ ਛੱਡੀ ਨਾ ਦੂਸਰ ਚ, ਆਪਣੀਆਂ ਦੋ ਕਬੂਤਰੀਆਂ ਪਈਆਂ ਸੀ ਤੇ ਪੂਛ ਪੋਟੇ ਵਾਲੀ ਸ਼ਾਇਦ ਉੱਡਦੀ ਸੀ ਜਿਹੜੀ ਆਪਣੀ ਗੁਲਾਬੀ ਖਰੇ ਪੋ ਹਰਾ ਪਤਾ ਨਹੀਂ ਗੁਲਾਬੀ ਪੋਟਾ ਸੀ ਤੇ ਹਰੀ ਪੂਛ ਸੀ, ਇੱਦਾਂ ਕੁਛ ਸੀ, ਹਰੀ ਟੋਰੀ, ਉਹ ਉਹਦੀ ਭੈਣ ਸੀ ਸਗੀ।
ਬਾਬਾ ਫਰੀਦ
ਉਹ ਵੀ ਕਬੂਤਰ ਹੁਣ ਕੱਢਣਾ ਆਪਾਂ, ਉਹ ਵੀ ਬਾਜੀ ਛੱਡਦੇ ਆ। ਆ ਵੀ ਕਬੂਤਰ ਸਾਰੇ ਬਾਜੀ ਛੱਡਣ ਵਾਲੇ ਹੀ ਆ ਆਪਣੇ ਆ ਜਿੰਨੇ ਵੀ ਪਏ ਪੂਏ ਆ, ਇਹ ਛੱਡ ਲੈਣੇ ਹੁਣ, ਛੱਡ ਕੇ ਕੰਮ ਨਿਬੇੜੀਏ ਹਨਾ।
ਆ ਜਾ ਮੇਰੇ ਦੋਸਤ।
ਹੁਣ ਕੱਢਾਂਗੇ ਇਹਨਾਂ ਨੂੰ, ਪਹਿਲਾਂ ਉਹ ਛੱਡਦੇ ਆ ਬਾਜੀਆਂ, ਜੇ ਤਾਂ ਬਾਜੀਆਂ ਦਿਖੀਆਂ ਵੀ ਗਾਂਹ ਹੁੰਦੀਆਂ, ਫਿਰ ਆਹ ਕਬੂਤਰ ਵੀ ਕੱਢਾਂਗੇ, ਨਹੀਂ ਤਾਂ ਇਹ ਕਬੂਤਰ ਆਪਣੇ ਅਗਲੇ ਸਾਲ ਉਹੀ ਬੱਚੇ ਘੱਟ ਕਢਾ ਲਾਂਗੇ ਹਨਾ, ਇਹ ਕਬੂਤਰ ਅਗਲੇ ਸਾਲ। ਹਾਂਜੀ ਚਲੋ ਬਾਬਾ ਮੀਂਹ ਪੈ ਗਿਆ ਤੇ ਗਰਮੀ ਹੈ ਵੀ ਬਹੁਤ ਸੀ, ਨਿਆਣੇ ਵੀ ਨੀ ਨਿਕਲਦੇ ਸੀ, ਨਿਆਣੇ ਵੀ ਅੱਜ ਨਿਕਲੇ ਆ ਬਾਹਰ। ਉਹ ਸਟੈਂਡ ਚੱਕੋ ਅੰਦਰ ਰੱਖੀਏ, ਸਟੈਂਡ ਚੱਕ ਕੇ ਲਿਆਓ। ਆ ਜਿਹੜਾ ਬਾਬੇ ਮੀਂਹ ਗਿਆ ਹਟ, ਤੇ ਹੁਣ ਕਬੂਤਰਾਂ ਨੂੰ ਲੱਸੀ ਲੁੱਸੀ ਜਿਹੜੀ ਆਪਾਂ ਦੇਣ ਵਾਲੀ ਆ ਉਹ ਦੇ ਲਈਏ। ਤੇ ਤੋਤਾ ਵੀ ਨਹਾ ਗਿਆ ਆਪਣਾ, ਮੈਂ ਠੰਡੇ ਥਾਂ ਬਾਹਰ ਰੱਖਿਆ ਸੀ, ਮੈਂ ਕਿਹਾ ਨਹਾ ਲਵੇ ਇੱਕ ਵਾਰੀ, ਤੇ ਵਧੀਆ ਠੰਡਾ ਜਿਹਾ ਹੋ ਗਿਆ ਵਿਚਾਰਾ। ਹੁਣ ਆਹ ਆਹ ਬੁਰੀ ਜਿਹੀ ਵੀ ਲਾ ਦਿੰਦੇ ਇੱਥੋਂ, ਤੇ ਆਹ ਵੀ ਪਿੱਛੋਂ ਕੱਪੜੇ ਜਿਹੇ ਲਾ ਕੇ ਆਉਣਾ ਹਨਾ, ਇੱਕ ਵਾਰੀ ਹਵਾ ਫਿਰ ਜਾਵੇ ਚੰਗੀ ਤਰ੍ਹਾਂ। ਲਾ ਹੀ ਦਿੰਦੇ ਫੋਨ ਇੱਥੇ, ਵੀਡੀਓ ਚੱਲਦੀ ਚੱਲਦੀ ਜੀ ਕੰਮ ਕਰਾਂਗੇ, ਕਿਉਂਕਿ ਮੀਂਹ ਪੈ ਗਿਆ ਕਰਕੇ ਵਲੋਗ ਹੁਣ ਆਪਾਂ ਇੱਦਾਂ ਹੀ ਪੂਰਾ ਕਰਾਂਗੇ। ਤੇ ਦੇਖੋ ਤੁਸੀਂ ਵੀ ਨਜ਼ਾਰਾ ਲਓ, ਜਿਹੜੇ ਬਾਹਰ ਬੈਠੇ ਆ ਉਹ ਇੰਡੀਆ ਦਾ ਨਜ਼ਾਰਾ ਲੈ ਲਓ, ਤੇ ਜਿਹੜੇ ਇੱਥੇ ਵਾਲੇ ਆ ਉਹਨਾਂ ਨੇ ਉਹਨਾਂ ਨੇ ਕਬੂਤਰਾਂ ਵਾਲਾ ਨਜ਼ਾਰਾ ਲੈ ਲੈਣਾ। ਲਓ ਜੀ ਆਹ ਵੀ ਦਿੱਤੀ ਖੋਲ, ਹਵਾ ਫਿਰਨੀ ਸ਼ੁਰੂ ਹੋ ਜਾਏ ਕਰੀ, ਐਨ ਕਬੂਤਰ ਠੰਡੇ ਠਾਰ ਹੋ ਜਾਣ ਹਨਾ। ਖੁੱਡੇ ਆ ਸਹੀ ਮੈਨੇ ਚ ਖੁੱਡੇ ਬਹੁਤ ਤਪਦੇ ਆ, ਜਿੱਦਾਂ ਕੰਧਾਂ ਹੀ ਗਰਮ ਹੋ ਗਈਆਂ ਆ, ਸੇਕਾ ਬਹੁਤ ਆ, ਤੇ ਉਹਦੇ ਕਰਕੇ ਵੀ ਆ। ਐਨ ਇੱਕ ਵਾਰੀ ਮੌਸਮ ਸਾਫ਼ ਜਿਹਾ ਹੋ ਗਿਆ, ਤੇ ਕਬੂਤਰ ਤਾਂ ਪਹਿਲਾਂ ਹੀ ਨਹੀਂ ਬਹਿੰਦੇ ਸੀ ਲੋਕਾਂ ਦੇ, ਤੇ ਹੁਣ ਤਾਂ ਹੋਰ ਸਿਰਾ ਕਰਾਉਣ ਲੱਗ ਪਏ, ਫੇਰ ਦੂਸਰਾ ਪੈਣਗੀਆਂ ਹੈ ਜੇ ਨਾ ਕੱਲ੍ਹ ਨੂੰ ਧੁੱਪ ਲੱਗੀ ਤਾਂ। ਉਹਦਾ ਲਗਾਤਾਰ ਹੀ ਮੌਸਮ ਖਰਾਬ ਹੀ ਦੱਸਿਆ ਆ ਹੁਣ, ਤੇ ਮੌਸਮ ਕੋਈ ਸਹੀ ਨਹੀਂ ਹੈਗਾ, ਲਗਾਤਾਰ ਹੀ ਹੁਣ ਦੱਸਿਆ ਮੀਂਹ ਮੂੰਹ ਦੱਸਿਆ ਪੰਦਰਾਂ ਵੀਹ ਦਿਨ। ਤੇ ਉਹ ਜਿੰਨੀ ਗਰਮੀ ਸੀ ਨਾ, ਤੇ ਮੀਂਹ ਤਾਂ ਪੈਣਾ ਹੀ ਪੈਣਾ ਸੀਗਾ। ਤੇ ਨਿਆਣੇ ਵੀ ਕਰੀ ਜਾਂਦੇ, ਨਜ਼ਾਰਾ ਲਈ ਜਾਂਦੇ ਹਨਾ। ਲਓ ਬਾਬੇ ਲੱਸੀ ਲੁੱਸੀ ਦੇਤੀ ਤੇ ਬਣਾ ਕੇ ਹਨਾ ਸਾਰੇ ਕਬੂਤਰਾਂ ਨੂੰ, ਜਿੰਨੀਆਂ ਵੀ ਕਬੂਤਰੀਆਂ ਸੀ। ਤੇ ਇਹ ਤਾਂ ਮੈਂ ਰੈਗੂਲਰ ਦਿੰਦਾ ਹੀ ਦਿੰਦਾ ਨਾ ਖੱਟੀ ਲੱਸੀ, ਇਹ ਆਪਾਂ ਕਦੀ ਬੰਦ ਨਹੀਂ ਕੀਤੀ। ਤੇ ਹਲਕੀ ਇੰਨੀ ਖੱਟੀ ਨਹੀਂ ਆ, ਮਾੜੀ ਜੀ ਨੋਰਮਲ ਜਿੰਨੀ ਦੇ, ਜ਼ਿਆਦਾ ਖੱਟੀ ਵੀ ਨਾ ਦੇ ਦਿਓ ਕਿਤੇ, ਮਤਲਬ ਮਾੜੀ ਜੀ ਹਲਕੀ ਜੀ ਖੱਟੀ ਹੋਵੇ, ਜ਼ਿਆਦਾ ਨਹੀਂ। ਤੇ ਇਹਨੂੰ ਚੰਗੀ ਤਰ੍ਹਾਂ ਫੈਂਟ ਲੈਂਦਾ ਹੁੰਦਾ ਮੈਂ, ਮੱਖਣ ਵਾਂਗੂ ਉੱਤੇ ਆ ਜਾਂਦਾ, ਜਿੱਦਾਂ ਸਰਿੰਜ ਭਰ ਭਰ ਕੇ ਪਾਈ ਜਾਣੀ ਪਾਈ ਜਾਣੀ, ਜਿੱਦਾਂ ਮੱਖਣ ਜਿਹਾ ਵਾਂਗੂ ਉੱਤੇ ਆ ਜਾਂਦਾ, ਫਿਰ ਮੱਖਣ ਹੀ ਇੱਕ ਹਿਸਾਬ ਦਾ ਉੱਤੇ ਆ ਗਿਆ। ਤੇ ਉਹ ਦਈਦਾ, ਉਹਦੇ ਨਾਲ ਫਿਰ ਜਿਹੜੀਆਂ ਇਹਨਾਂ ਦੀ ਕਮਜ਼ੋਰੀ ਕਮਜ਼ੋਰੀ ਆ ਜਾਂ ਉਹ ਪੂਰੀ ਹੋ ਜਾਂਦੀ ਹੈ ਨਾ। ਤੇ ਮੌਸਮ ਵੀ ਹਨਾ ਮੀਂਹ ਮੂੰਹ ਪੈ ਕੇ ਹੁਣ ਸਾਫ਼ ਹੋ ਗਿਆ ਉੱਦਾਂ। ਤੇ ਆਹ ਨਿਆਣੇ ਪੰਗੇ ਲੈਣ ਡੇ ਢਾਂਗੀ ਉੱਤੇ ਖੜੇ ਕਰਕੇ ਚੱਕ ਕੇ, ਤੇ ਉਹ ਲਾਉਣਾ ਵੀ ਡੇਗੀ ਨਾ ਪਵੇ ਕਿਤੇ, ਵਿੰਗੀ ਜੀ ਹੋ ਗਈ ਇੱਧਰ ਨੂੰ। ਹਨੇਰੀ ਬਹੁਤ ਚੱਲਦੀ ਸੀ ਪਹਿਲਾਂ, ਹਨੇਰੀ ਵੀ ਚੱਲੀ ਆ। ਤੇ ਕਬੂਤਰੀਆਂ ਬਾਹਰ ਤੁਰੀਆਂ ਫਿਰਦੀਆਂ, ਇਹਨਾਂ ਨੂੰ ਵੀ ਡੱਕਦੇ ਆ ਅੰਦਰ। ਤੇ ਗੰਦ ਬਹੁਤ ਪੈ ਗਿਆ, ਕੱਲ੍ਹ ਨੂੰ ਸਾਫ਼ ਕਰਾਂਗੇ ਖੁੱਡੇ ਹੁਣ। ਉਹਦਾ ਕਰਨੇ ਹੀ ਸੀਗੇ, ਕਾਲੂ ਅੱਜ ਵੀ ਕਹਿਣ ਡਿਆ ਸੀ, ਚੱਲ ਕੋਈ ਨਹੀਂ ਕੱਲ੍ਹ ਕਰ ਲੈਂਦੇ ਹਨਾ। ਤੇ ਠੀਕ ਆ ਬਾਬਿਓ, ਮੌਸਮ ਦੇਖੋ ਕਿੱਦਾਂ ਚਮਕਿਆ ਕਿ ਨਹੀਂ, ਐਨ ਸਾਫ਼ ਹੋ ਗਿਆ ਮੌਸਮ ਪੂਰਾ। ਠੀਕ ਆ ਬਾਬਿਓ, ਮਿਲਦੇ ਆ ਅਗਲੀ ਵੀਡੀਓ 'ਚ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ, ਤੇ ਕਮੈਂਟ ਆਪਣੇ ਸੋਹਣੇ ਸੋਹਣੇ ਕਰਦੇ ਰਿਹਾ ਕਰੋ, ਤੇ ਸਾਨੂੰ ਵੀ ਸਵਾਦ ਆਉਂਦਾ ਪੜ੍ਹ ਕੇ, ਤੇ ਤੁਹਾਡਾ ਪਿਆਰ ਹੀ ਚਾਹੀਦਾ ਮਤਲਬ ਹਨਾ। ਤੇ ਆਪਾਂ ਨੁਕਤੇਬਾਜ਼ੀ ਸਾਰੀ ਦੱਸੀ ਜਾਵਾਂ। ਹੁਣ ਅਗਲੀ ਜਿਹੜੀ ਵੀਡੀਓ ਆਊਗੀ, ਅੱਜ ਕਰ ਦੇਣਾ, ਅੱਜ ਰੰਗ ਵਾਲੇ ਲੱਗੇ ਬੀਜੀ ਕਰਕੇ ਨਾ, ਉਹ ਦੇਸੀ ਗੋਲੀ ਵਾਲੀ ਆਊਗੀ।
ਤੇ ਦੇਸੀ ਗੋਲੀ ਬਣਾ ਕੇ ਦੱਸ ਦਿਆਂਗੇ ਆਪਾਂ ਹਨਾ, ਜਿਹੜੀ ਆਪਾਂ ਉਧਰ ਕਬੂਤਰੀ ਨੂੰ ਲਾਈ ਵੀ ਸੀ ਜਾਂ ਦੇਸੀ ਕੁਛ ਵੀ ਜਿੱਦਾਂ ਜੋ ਵੀ ਕੀਤਾ ਸੀ। ਆਲੂ ਬੁਖਾਰੇ ਤਾਂ ਤੁਹਾਨੂੰ ਦੱਸਤਾ, ਉੱਦਾਂ ਹੀ ਲਾਇਆ ਸੀ, ਤੁਹਾਡੇ ਸਾਹਮਣੇ ਲਾਇਆ ਸੀ, ਤੁਸੀਂ ਵੀ ਲਾ ਸਕਦੇ ਆ, ਕੰਮ ਕਰੂਗਾ। ਬਦਾਮ ਖਿੱਚਿਆਂ ਤੋਂ ਆਲੂ ਬੁਖਾਰਾ ਲਾ ਦਿਓ। ਇਹ ਚੀਜ਼ ਕਿਸੇ ਨੇ ਨਾ ਦੱਸਣੀ ਆ ਤੇ ਨਾ ਹਜੇ ਤੱਕ ਦੱਸੀ ਹੋਊਗੀ, ਕਿਉਂਕਿ ਕੋਈ ਨਾ ਕੋਈ ਵਿੱਚੋਂ ਰੱਖ ਜਾਂਦੇ, ਪਰ ਮੈਨੂੰ ਇੱਦਾਂ ਦਾ ਕੁਛ ਨਹੀਂ ਯਾਰ, ਤੁਸੀਂ ਇੰਨਾ ਪਿਆਰ ਦਿੰਦੇ ਆ, ਮੈਨੂੰ ਇਹੀ ਆ ਵੀ ਆਪਾਂ ਜੋ ਸੱਚ ਆ ਉਹੀ ਬੋਲੀਏ ਹਨਾ। ਤੇ ਆਹ Kabootar ਪਤਾ ਨਹੀਂ ਰੱਤਾ ਜਿਹਾ ਕਿਸੇ ਦਾ ਆਇਆ ਲੰਡਾ ਹੋ ਗਿਆ, ਆਹ ਫਿਰਦਾ।